ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਹੈ ਜੀ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਪਸ਼ੂ ਵਪਾਰ ਤੌਰ ਤੇ ਆਉਂਦੇ ਆ ਵਿਕਰੀ ਵਾਸਤੇ। ਹਮੇਸ਼ਾ ਹੀ ਇਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਉਂਦੇ ਰਹੀਦਾ ਤੇ ਪਸ਼ੂ ਇੱਥੇ ਆਉਂਦੇ ਜਾਂਦੇ ਰਹਿੰਦੇ ਆ। ਅੱਜ ਚਾਰ ਨਗ ਤੁਹਾਨੂੰ ਦਿਖਾਉਣੇ ਆ ਜੀ ਇਸ ਘਰ ਦੇ ਵਿੱਚੋਂ, ਜਿਹਦੇ ਵਿੱਚ ਦੋ ਕੱਟੀਆਂ ਦੋਸਤੋ ਬੂਰੀਆਂ ਹੋਣਗੀਆਂ ਛੋਟੀ ਉਮਰ ਦੀਆਂ, ਇੱਕ ਮੋਹਰਾ ਨਸਲ ਦੀ ਕੱਟੀ ਤੇ ਇੱਕ ਵੱਡੀ ਝੋਟੀ ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੈ। ਚਾਰੇ ਨਗ ਵੈਸੇ ਤੋਰ ਫੇਰ ਕੇ ਦੇਖ ਲਾਂਗੇ, ਥਣ ਥੁਣ ਐਨ ਪੂਰੀ ਦੋਸਤੋ ਤੁਹਾਨੂੰ ਤਸੱਲੀ ਕਰਾ ਦੂੰ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਆ ਕੇ ਦੋਸਤੋ ਤਸੱਲੀ ਕਰ ਲਿਓ। ਵੈਸੇ ਸਾਫ ਸੁਥਰੇ ਨਗ ਹੋਣਗੇ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਅਮਰਜੀਤ।
ਹੋਰ ਠੀਕ ਠਾਕ?
ਹਾਂਜੀ ਬਾਈ।
ਆਈ ਜਾਂਦਾ ਮਾਲ?
ਹਾਂਜੀ ਬਾਈ, ਆਈ ਜਾਂਦੀ ਹੈ ਜੀ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਤੇ ਆਪਣਾ ਇੱਥੋਂ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਨਾਂ ਬਾਈ ਲਖਵਿੰਦਰ ਸਿੰਘ।
ਹਾਂਜੀ।
ਤੇ ਪਿੰਡ ਮਾਛੀ ਬੁਗਰਾ, ਨੇੜੇ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਬਾਈ।
ਠੀਕ ਹੈ। ਪਸ਼ੂ ਆਈ ਜਾਂਦੇ ਵਿਕਰੀ ਵਾਸਤੇ?
ਹਾਂ ਬਾਈ, ਆਈ ਜਾਂਦੇ ਜੀ।
ਠੀਕ ਹੈ। ਅੱਛਾ, ਚਾਰ ਨਗ ਅੱਜ ਆਏ ਆ, ਹਨਾ?
ਹਾਂਜੀ ਬਾਈ, ਚਾਰ ਆਏ ਜੀ।
ਅੱਛਾ, ਵੈਰਾਈਟੀ ਇਹ ਚ ਸਾਰੀ ਹੋਈ ਹੈ, ਹਨਾ? ਮੋਰਾ ਵੀ ਹੈ, ਨੀਲੀ ਵੀ, ਬੂਰੀ ਵੀ ਹੈ, ਹਨਾ?
ਹਾਂ ਬਾਈ, ਪਸ਼ੂ ਆਪਣੇ ਕੋਲੇ 10 ਆਏ ਸੀਗੇ।
ਅੱਛਾ।
ਤੇ ਬਾਕੀ ਸੇਲ ਹੋ ਗਏ ਆ।
ਅੱਛਾ, ਸੇਲ ਹੋ ਗਏ?
ਹਾਂਜੀ ਬਾਈ।
ਠੀਕ ਹੈ। ਅੱਛਾ, ਜਿਹੜੀ ਇਹ ਝੋਟੀ ਹੈ ਆਪਣੇ ਕੋਲੇ ਸਭ ਨਾਲੋਂ ਵੱਡੀ ਹੈ, ਹਨਾ ਇਹ?
ਹਾਂਜੀ ਬਾਈ।
ਕਿੰਨੇ ਟਾਈਮ ਦੀ ਹੋਊਗੀ?
ਇਹ 2 ਕੁ ਸਾਲਾਂ ਦੀ, ਦੰਦਾਂ ਤੋਂ ਖੀਰੀ ਆ ਬਾਈ।
ਖੀਰੀ ਹੈ, ਹੈਂ?
ਹਾਂਜੀ।
ਠੀਕ ਹੈ ਦੋਸਤੋ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ, ਵੈਸੇ ਸੋਹਣੇ ਢਾਂਚੇ ਦੀ ਹੈ ਝੋਟੀ ਇਹ। ਬਾਕੀ ਤੋਰ ਤੂਰ ਤੁਸੀਂ ਚੈੱਕ ਕਰ ਲਓ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਸਭ ਨਾਲੋਂ ਵੱਡੀ ਹੈ, 2 ਸਾਲ ਉਮਰ ਹੈ, ਸਿੰਗ ਸੁੰਗ ਕੁੰਡਿਆਂ ਦੀ ਹੈ। 2 ਸਾਲ ਦੀ ਝੋਟੀ ਤੁਹਾਨੂੰ ਦਿਖਾਉਣਾ, ਸਿੰਗ ਸੁੰਗ ਕੁੰਡਿਆਂ ਦੀ ਹੈ। ਅੱਛਾ, ਰੇਟ ਰੂਟ ਇਹਦਾ ਬਾਈ?
ਰੇਟ ਬਾਈ 36,000 ਰੁਪਇਆ ਇਹਦਾ।
36,000?
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜਾਊਗਾ?
ਬਾਈ ਕਰ ਦਾਂਗੇ।
ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਿਹਾ, ਰੇਟ 36,000, ਉਮਰੋਂ 2 ਸਾਲ ਆ। ਤੇ ਬਾਕੀ ਥਣ ਥੁਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਥਣ ਥੁਣ ਐਨ ਸਾਫ਼ ਹੋਣਗੇ ਸਾਰੇ ਪਸ਼ੂਆਂ ਦੇ ਇੱਥੇ। ਠੀਕ ਹੈ, ਇਹ ਆ ਲਓ ਦੋਸਤੋ, ਥਣ ਚੈੱਕ ਕਰ ਲਓ ਜੀ। ਠੀਕ ਹੈ, ਰੇਟ ਦੇ ਵਿੱਚੋਂ ਵਾਧਾ ਘਾਟਾ ਦੋਸਤੋ ਮੌਕੇ ਦੇ ਉੱਤੇ ਹੋਊਗਾ। ਅੱਛਾ, ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇੱਕ ਮੋਹਰਾ ਨਸਲ ਦੀ ਕੱਟੀ ਖੜੀ ਹੈ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ ਬਾਈ। ਇਹ ਹੈਗੀ ਆ ਬਾਈ ਸਾਲ ਕੁ ਦੇ ਘੇਰੇ ਚ, 11 ਕੁ ਮਹੀਨਿਆਂ ਦੀ।
ਅੱਛਾ।
ਹਾਂਜੀ।
ਬਾਕੀ ਸੋਹਣੇ ਢਾਂਚੇ ਦੇ ਵਿੱਚ ਹੈ ਵੀ ਕੱਟੀ, ਬਰੀਕੀਆਂ ਦੇ ਵਿੱਚ ਚੰਗੀ ਹੈ, ਸਿੰਗ ਸੁੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ।
ਇਹ
ਸੋਹਣੇ ਢਾਂਚੇ ਦੀ ਦੋਸਤੋ ਇਹ ਕੱਟੀ ਤੁਹਾਨੂੰ ਦਿਖਾ ਰਿਹਾ। 11 ਮਹੀਨਿਆਂ ਦੀ ਹੈ ਇਹ?
ਹਾਂ ਬਈ, ਆਪਾਂ ਪਾਤੜੀ ਕੱਟੀਆਂ ਛੱਡਣ ਗਏ ਸੀਗੇ ਤੇ ਰਾਹ 'ਚ ਆਪਾਂ ਨੂੰ ਕਾਟੂ ਮਾਲ ਵਾਲੀ ਗੱਡੀ ਦਿਸ ਗਈ ਸੀ, ਮਹਿੰਦਰਾ, ਉਹ ਚੋਂ ਲਈ ਆ ਬਈ ਇਹ।
ਹਾਂ। ਅੱਛਾ ਅੱਛਾ। ਅੱਛਾ, ਕਾਟੂ ਮਾਲ ਵਾਲਿਆਂ ਕੋਲ ਲਈ ਹੈ।
ਹਾਂਜੀ ਬਈ।
ਠੀਕ ਹੈ। ਕਿੰਨੇ ਕੀ ਰੇਟ ਰੂਟ ਇਹਦਾ?
ਰੇਟ ਤਾਂ ਬਈ ਇਹਦਾ ਜਾਣੀ ਕਿ ਆਪਾਂ 12,000 ਦੀ ਲਈ ਆ ਖੁਦ ਆਪ, ਤੇ ਉਹ ਜੇ ਕਿਸੇ ਸੱਜਣ ਨੇ ਰੱਖਣਾ ਨੇ ਮਾਣ ਤਾਨ ਕਰਕੇ ਜਾਣਾ ਉਹ ਲੈ ਜੇ ਯਾਰ, ਮੁੱਲ ਇਹਦਾ ਕੋਈ ਨਹੀਂਗਾ ਵੈਸੇ।
ਅੱਛਾ। ਹਾਂ। ਅੱਛਾ ਅੱਛਾ, ਮੰਨ ਕੇ ਚੱਲ ਵੀ ਜੇ ਕੋਈ ਵੀਰ ਭਰਾ ਕੋਈ ਮਾੜਾ ਮੋਟਾ ਨਫਾ ਦਿੰਦਾ ਤਾਂ ਲੈ ਜੇ, ਹਨਾ?
ਹਾਂਜੀ ਹਾਂ, ਉਵੇਂ ਆਪਾਂ ਦੇ ਦਾਂਗੇ।
ਠੀਕ ਹੈ।
ਹਾਂਜੀ ਹਾਂ, ਜਾਨ ਬਚਾਈ ਆ ਬਈ, 12,000 ਦੀ ਆਪਾਂ ਲਈ ਆ।
ਵੈਸੇ ਜਾਨ ਹੀ ਬਚਾਈ ਹੈ। ਹੂੰ ਹੂੰ ਅੱਛਾ,
ਠੀਕ ਆ ਬਈ, ਤੇ ਉਹ ਅੱਗੇ ਸੱਜਣ ਦੀ ਆ।
ਵੈਸੇ ਸੋਹਣੀ ਹੈ ਕੱਟੀ, ਚੰਗੀ ਹੈ, ਸੰਭੀ ਸੁੰਭੀ ਵੀ ਚੰਗੀ ਹੈ, ਵੈਸੇ ਵਜਨ ਵੀ ਜੇ ਦੇਖੀਏ ਤਾਂ ਚੰਗਾ ਕੱਟੀ 'ਚ ਹਨਾ।
ਹਾਂਜੀ ਹਾਂਜੀ, ਇਹਦੇ ਨਾਲ ਹੀ ਇਹਦੀ ਮੱਝ ਸੀਗੀ, ਵੱਡੀ ਮੱਝ ਸੀ ਪੂਰੀ, ਤੇ ਮਾਵਾਂ ਧੀਆਂ ਹੀ ਸੀ ਦੋਨੇ।
ਅੱਛਾ ਅੱਛਾ ਅੱਛਾ, ਠੀਕ ਹੈ। ਇਹ ਦੋਸਤੋ ਜਾਨ ਹੀ ਬਾਈ ਕਹਿੰਦਾ ਬਚਾਉਣੀ ਹੈ, ਜੇ ਕਿਸੇ ਨੇ ਨਫਾ ਦੇਣਾ ਤਾਂ ਤੁਸੀਂ ਥੋੜੇ ਬਹੁਤੇ ਨਫੇ ਤੇ ਇਹ ਕੱਟੀ ਲੈ ਜਾ ਸਕਦੇ ਹੋ।
ਹਾਂਜੀ ਬਾਈ।
ਇਹ ਦੂਜੇ ਨੰਬਰ ਤੇ ਦਿਖਾਈ ਹੈ। ਅੱਛਾ, ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲੇ ਬੂਰੀ, ਕਿੰਨੇ ਟਾਈਮ ਦੀ ਹੋ ਗਈ?
ਹਾਂਜੀ ਬਾਈ, ਇਹ ਵੀ ਹੈਗੀ ਆ ਬਾਈ 11-12 ਮਹੀਨੇ ਦੀ ਕੱਟੀ।
ਅੱਛਾ, ਇਹਦਾ ਰੇਟ ਰੂਟ
ਇਹਦਾ ਹੈਗਾ ਬਾਈ 26,000 ਰੁਪਈਆ।
26,000।
ਹਾਂਜੀ ਬਾਈ, ਫੇਸ ਕੁਆਲਿਟੀ ਚੈੱਕ ਕਰਾ ਦੀ ਅਮਰਜੀਤ।
ਠੀਕ। ਹਾਂ, ਸਿੰਗ ਸੁੰਗ ਸੋਹਣਿਆਂ ਦੀ ਹੈ, ਸੋਹਣੇ ਪਿੰਡੇ ਦੀ ਹੈ ਤੇ ਬਾਕੀ ਕੱਦ ਕਾਠ ਵੀ ਸੋਹਣਾ। 1 ਸਾਲ ਦੀ ਹੋ ਗਈ ਇਹ?
ਹਾਂਜੀ ਹਾਂ ਬਾਈ, 1 ਸਾਲ ਦੀ
1 ਸਾਲ ਦੋਸਤੋ ਉਮਰ ਹੈ, ਬਰੀਕੀਆਂ ਦੇ ਵਿੱਚ ਚੰਗੀ ਹੈ ਤੇ ਰੰਗ ਰੁੰਗ ਸੋਹਣਾ।
ਤਿਲਾਂ ਵਾਲੀ ਬੂਰੀ ਆ ਬਾਈ।
ਅੱਛਾ, ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ ਇਹਦੇ ਵੀ, ਥਣ ਇੱਥੇ ਤੁਹਾਨੂੰ ਸਾਰੀਆਂ ਕੱਟੀਆਂ ਦੇ ਸਾਫ਼ ਮਿਲਣਗੇ। ਦੋਸਤੋ 26,000, 26,000 ਹੀ ਕੀਤਾ ਨਾ?
ਹਾਂਜੀ ਬਾਈ।
26,000 ਦੋਸਤੋ ਡਿਮਾਂਡ ਕੀਤੀ ਹੈ ਤੇ ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ। ਅੱਛਾ, ਜਿਹੜੀ ਤੀਜੇ ਨੰਬਰ ਤੇ ਆ, ਚੌਥੇ ਨੰਬਰ ਤੇ ਆਪਣੇ ਕੋਲੇ ਛੋਟੀ ਕੱਟੀ ਹੈ ਸਭ ਨਾਲੋਂ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂਜੀ ਹਾਂਜੀ, ਇਹ ਹੈਗੀ ਆ ਬਾਈ ਕੋਈ 8-9 ਮਹੀਨਿਆਂ ਦੀ।
ਅੱਛਾ, ਵੈਸੇ ਲੰਮੀ ਲੱਤ ਦੀ ਹੈ ਦੋਸਤੋ ਕੱਟੀ, ਮੂੰਹ ਮਾਂ ਦੀ ਬੜੀ ਸੋਹਣੀ ਹੈ, ਬਿਲਕੁਲ ਪਤਲਾ ਜਿਹਾ ਮੂੰਹ ਹੈ ਤੇ
ਹਾਂਜੀ ਬਾਈ। ਬਾਈ ਇਹ ਤੈਨੂੰ ਮੈਂ ਉਵੇਂ ਦੱਸਾਂ ਨਾ, ਮੈਨੂੰ ਉਹਦੇ ਨਾਲ ਵੱਡੀ ਨਾਲੋਂ ਹੀ ਮਹਿੰਗੀ ਪੈ ਗਈ ਇਹ, ਪਰ ਇਹ ਆਈ ਵੀ ਚੰਗੇ ਘਰੋਂ, ਠੀਕ ਹੈ ਜੀ, ਮਾਂ ਵੀ ਚੰਗੀ ਸੀ।
ਅੱਛਾ, ਹੂੰ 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 ਅੱਛਾ
ਬਾਕੀ ਆ ਟੋਕਨ ਪਾਇਆ ਵਾ ਬਾਈ ਕੰਨ 'ਚ, ਦੇਖ ਸਕਦੇ ਆ।
ਅੱਛਾ ਅੱਛਾ, ਠੀਕ ਹੈ।
ਠੀਕ ਆ ਬਾਈ।
ਤੇ ਇਹਦਾ ਰੇਟ
ਰੇਟ ਇਹਦਾ ਬਾਈ 22,000 ਰੁਪਈਆ।
22,000।
ਹਾਂ ਬਾਈ,
ਠੀਕ ਹੈ ਦੋਸਤੋ, 22,000 ਰੇਟ। ਠੀਕ ਹੈ ਜੀ। ਥਣ ਥੁਣ ਚਾਰੇ ਨਿਖੜਵੇਂ ਹੋਣਗੇ, ਸੋਹਣੇ ਢਾਂਚੇ ਦੀ ਹੈ, ਥੋੜੀ ਜਿਹੀ ਲਿੱਸੀ ਪੈਂਦੀ ਹੈ ਕੱਟੀ ਇਹ, ਜਦੋਂ ਰਾਜੀ ਹੋ ਗਈ, ਸਾਂਭ ਗਈ ਝੋਟੀ ਤਾਂ ਚੰਗੀ ਤਿਆਰ ਹੋ ਜਾਣੀ ਹੈ।
ਇਹ ਨਾ ਆਪਣੇ ਕੋਲ ਕਿ ਜੀ ਨਹੀਂ ਲਾਇਆ ਕੱਟੀ ਨੇ ਕੇਰਾ, ਠੀਕ ਆ, ਤੇ ਹੁਣ ਥੋੜੀ ਕੁ ਹੋ ਗਈ ਸੈੱਟ, ਅੱਗੇ ਨਾਲ ਫਰਕ ਪੈ ਗਿਆ।
ਅੱਛਾ, ਠੀਕ ਹੈ, ਠੀਕ।
ਬਾਕੀ ਲੱਤਾਂ ਲੁੱਤਾਂ ਵੇਖ ਲੈ ਬਾਈ, ਲੰਮੀਆਂ ਪੂਰੀਆਂ।
ਹਾਂ, ਲੰਮੀ ਲੱਤ ਦੀ ਹੈ ਵੈਸੇ।
ਹਾਂਜੀ ਹਾਂਜੀ,
ਵੈਸੇ ਦੋਸਤੋ ਚਾਰ ਨਗ ਤੁਹਾਨੂੰ ਦਿਖਾਤੇ ਆ, ਰੇਟ ਚਾਰਾਂ ਦਾ ਦੱਸਤਾ, ਥਣ ਥੁਣ ਐਨ ਤਸੱਲੀ ਕਰਾਤੀ ਹੈ।
ਜੇ ਬਈ
ਫਿਰ ਵੀ ਜਿਹੜਾ ਕੋਈ ਨਗ ਤੁਹਾਨੂੰ ਜਚੂਗਾ ਦੋਸਤੋ ਆ ਕੇ ਤਸੱਲੀ ਕਰ ਲਿਓ, ਰੇਟ ਦੇ ਵਿੱਚੋਂ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ।
ਸਾਰੇ ਬੰਦੇ ਇਕੱਠੇ ਲੈਣਗੇ ਨਾ, ਆਪਾਂ 15-1500 ਰੁਪਇਆ ਸਾਰੀਆਂ ਇਕੱਠੀਆਂ ਨੂੰ ਛੱਡ ਦਾਂਗੇ।
ਹਾਂ ਹਾਂ, ਅੱਛਾ, ਸਾਰੀਆਂ ਕੱਟੀਆਂ ਚੋਂ।
ਹਾਂ ਵੀ ਜਿੰਨਾ ਰੇਟ ਬਣੂਗਾ, ਮੰਨ ਕੇ ਚਲੋ ਸਾਰੀਆਂ ਦਾ 15-1500 ਰੁਪਇਆ ਛੱਡ ਦਾਂਗੇ।
ਹਾਂ ਹਾਂ ਹਾਂ,
ਰੇਟ ਤਾਂ ਆਪਾਂ ਵਿੱਚ ਦੱਸਿਆ ਬਾਈ ਆ।
ਅੱਛਾ, ਠੀਕ ਹੈ।
ਹਾਂਜੀ ਬਾਈ।
ਦੋਸਤੋ ਜੇ ਕੋਈ ਤੁਸੀਂ ਚਾਰੇ ਨਗ ਇਕੱਠੇ ਲੈਣੇ ਆ ਤਾਂ ਉਸ ਹਿਸਾਬ ਨਾਲ ਬਾਈ ਕਹਿੰਦਾ ਵੀ 15-1500 ਰੁਪਇਆ ਸਾਰਿਆਂ ਚੋਂ ਘੱਟ ਕਰਕੇ ਤੁਹਾਨੂੰ ਇਹ ਕੱਟੀਆਂ ਮਿਲ ਜਾਣਗੀਆਂ। ਠੀਕ ਹੈ, ਤੇ ਕੱਲੀ ਕੱਲੀ ਲੈਣੀ ਹੈ ਫਿਰ ਉਸ ਹਿਸਾਬ ਨਾਲ ਹੈ।
ਹਾਂ, ਬਾਕੀ ਬਈ ਰੇਟ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਮਾਰਕੀਟ 'ਚ ਕੀ ਚੱਲੀ ਜਾਂਦੇ ਆ। ਹੁਣ ਐਡੀ ਝੋਟੀ ਮੇਰੇ ਹਿਸਾਬ ਨਾਲ 40-45 ਤੋਂ ਘੱਟ ਕੋਈ ਨਹੀਂ ਦਿੰਦਾ, ਆਪਾਂ 36,000 ਰੁਪਇਆ ਰੇਟ ਹੀ ਰੱਖਿਆ ਹੋਇਆ।
ਹਾਂ ਹਾਂ, ਹੂੰ ਹੂੰ, ਠੀਕ ਹੈ। ਤੇ ਚੱਲ ਹੋਰ ਵੀ ਥੋੜਾ ਬਹੁਤਾ ਮਾਣ ਕਰ ਦਿਓ।
ਹਾਂਜੀ ਹਾਂ ਬਾਈ, ਕਰ ਦਾਂਗੇ।
ਠੀਕ ਹੈ ਬਾਈ ਜੀ।